ਸਤਿ ਸ਼੍ਰੀ ਅਕਾਲ ਜੀ ਸਮੂਹ ਦਰਸ਼ਕਾਂ ਨੂੰ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਬਣਾਏ ਗਏ YouTube channel kheti gyan ate vikas ਤੇ ਸਮੂਹ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਮਗਰ ਖੇਤ ਦੇ ਵਿੱਚ ਦੇਖ ਰਹੇ ਹਾਂਗੇ, ਨਰਮੇ ਦੀ ਬਿਜਾਨ ਇਸ ਵੇਲੇ ਸ਼ੁਰੂ ਹੋ ਚੁੱਕੀ ਹੈਗੀ ਤੇ ਆਪਣੇ ਨਾਲ ਨੇ ਡਾਕਟਰ ਬਲਜਿੰਦਰ ਸਿੰਘ ਜੀ। ਇਹਨਾਂ ਤੋਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਵੇਂ ਹੁਣ ਬਿਜਾਨ ਆਪਾਂ ਦੇਖਦੇ ਹਾਂ ਵੀ ਸ਼ੁਰੂ ਹੋ ਗਈ, ਫਿਰ ਵੀ ਕਈ ਕਿਸਾਨਾਂ ਦਾ ਇਹ ਸਵਾਲ ਹੁੰਦਾ ਕਿ ਆਪਾਂ ਕਿੰਨਾ ਬੀਜ ਪਾਈਏ। ਡਾਕਟਰ ਸਾਹਿਬ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ ਵੀ ਕਿੰਨਾ ਬੀਜ ਜਿਹੜਾ ਹੈਗਾ ਗਾ ਪ੍ਰਤੀ ਏਕੜ ਵਾਸਤੇ ਸਹੀ ਰਹਿੰਦਾ ਜੀ।
ਕਿਸਾਨ ਭਰਾਵਾਂ ਨੂੰ ਇਹ ਜਾਣਕਾਰੀ ਹਿੱਤ ਹੈ ਕਿ ਸਾਡਾ ਜਿਹੜਾ ਬੀਟੀ ਹਾਈਬ੍ਰਿਡ ਦਾ ਦੋ ਪੈਕਟ ਪ੍ਰਤੀ ਏਕੜ, ਮਤਲਬ ਇੱਕ ਪੈਕਟ ਦੇ ਵਿੱਚ ਇਹਦੇ ਵਿੱਚ ਸਾਢੇ ਚਾਰ ਸੌ ਗ੍ਰਾਮ ਆ ਜਿਹੜਾ ਬੀਟੀ ਹਾਈਬ੍ਰਿਡ ਹੁੰਦਾ ਤੇ ਉਹਦੇ ਵਿੱਚ ਪੰਜ ਪਰਸੈਂਟ ਜਿਹੜਾ ਐਕਸਟਰਾ ਨਾਨ ਬੀਟੀ ਹਾਈਬ੍ਰਿਡ ਪਾਇਆ ਜਾਂਦਾ ਤੇ ਦੋ ਪੈਕਟ ਜਿਹੜੇ ਪ੍ਰਤੀ ਏਕੜ ਦੇ ਹਿਸਾਬ ਨਾਲ ਸਹੀ ਇਹਦੀ ਬੀਜ ਦੀ ਮਿਕਦਾਰ ਹੈ।
ਠੀਕ ਹੈ ਜੀ। ਜੀ। ਇੰਨਾ ਬਹੁਤ ਰਹਿੰਦਾ ਜੀ, ਵੱਧ ਘੱਟ ਕੋਈ ਚੱਕਰ ਨਹੀਂ, ਸਹੀ ਰਹਿੰਦਾ ਬਿਲਕੁਲ ਇਹ।
ਆਹ ਜੇਕਰ ਮਤਲਬ ਕਿ ਸਹੀ ਵਾਹਣ ਤਿਆਰ ਕਰਕੇ ਸਹੀ ਸਮੇਂ ਅਨੁਸਾਰ, ਸਭ ਤੋਂ ਵੱਡੀ ਗੱਲ ਹੈ ਸਹੀ ਸਮੇਂ ਤੇ ਸਹੀ ਬੱਤਰ ਤੇ ਜਿਹੜੇ ਵਾਹਣ ਨੂੰ ਵਾਹੁਣ ਦੀ, ਵਾਹਣ ਤਿਆਰ ਕਰਨ ਦੀ ਗੱਲ ਹੈ।
ਜੀ।
ਜੇ ਸਹੀ ਬੱਤਰ ਤੇ, ਜੇ ਮਤਲਬ ਕਿ ਆਪਾਂ ਗਿੱਲ ਬੱਤਰ ਤੇ ਵਾਹ ਦਿੰਦੇ ਹਾਂ ਉਹਨੂੰ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਵਾਹਣ ਜਿਹੜਾ ਬਾਅਦ ਵਿੱਚ ਚਿਪ ਜਾਂਦਾ ਤੇ ਗਿੱਲਾ ਵਾਹਿਆ ਵਾਹਣ ਗਿੱਲ ਬੱਤਰ ਤੇ ਉਸ ਤੋਂ ਬਾਅਦ ਇਹ ਚਿਪਣ ਚਿਪਣ ਕਰਕੇ ਨਰਮਾ ਮੱਚਣ ਲੱਗ ਜਾਂਦਾ।
ਜੀ। ਜੀ। ਜੀ।
ਤੇ ਜਾਂ ਇਹ ਹੈ ਕਈ ਵਾਰੀ ਕੀ ਹੁੰਦਾ ਕਿ ਕਿਸਾਨ ਉਹ ਵਾਹੁਣ ਚ ਲੇਟ ਕਰ ਜਾਂਦਾ, ਉਹ ਜਦੋਂ ਅਸੀਂ ਖੜਬੱਤ ਹੋ ਜਾਂਦਾ ਤੇ ਖੜਬੱਤ ਤੋਂ ਬਾਅਦ ਵੀ ਉਹ ਭਲ ਬਣ ਜਾਂਦੀ ਹੈ।
ਹੂੰ। ਜੀ।
ਉਹ ਨਰਮਾ ਉੱਗਣ ਤੋਂ ਬਾਅਦ ਜਦੋਂ ਕਿਤੇ ਹਵਾ ਆਉਂਦੀ ਹੈ, ਲੋ ਚੱਲਦੀ ਹੈ, ਉੱਥੋਂ ਹੀ ਉੱਡ ਉੱਡ ਕੇ ਜਿਹੜਾ ਰੇਤਾ ਉਹ ਉਹਦੇ ਪੱਤਿਆਂ ਤੇ ਪੈ ਪੈ ਕੇ ਨਰਮਾ ਮੱਚਣ ਲੱਗ ਜਾਂਦਾ।
ਨਰਮੇ ਦੇ ਮੱਚਣ ਦੀ ਸਮੱਸਿਆ ਆ ਜਾਂਦੀ ਹੈ।
ਹਾਂ, ਇਹ ਹੈ ਜੀ।
ਠੀਕ ਹੈ ਜੀ।
ਕਈ
ਅੱਛਾ ਡਾਕਟਰ ਸਾਹਿਬ, ਹੋਰ ਕੋਈ ਗੱਲ ਹੈ ਜਿਹੜੀ ਦਾ ਵੀ ਧਿਆਨ ਰੱਖਣ, ਖਾਸ ਕਰਕੇ ਬਿਜਾਨ ਸਮੇਂ ਜਿਹੜੀ ਗੱਲ ਦਾ ਧਿਆਨ ਰੱਖ ਸਕਣ ਕਿਸਾਨ?
ਸਭ ਤੋਂ ਪਹਿਲਾਂ ਤਾਂ ਬਿਜਾਨ ਤੋਂ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ, ਰੌਣੀ ਦੀ ਹੈ।
ਜੀ।
ਆਮ ਕਰਕੇ ਕੀ ਕਰਦੇ ਆ ਕਾਹਲੀ ਦੇ ਵਿੱਚ ਕਿਸਾਨ ਉਵੇਂ ਅੱਪੜ ਵਾਹਣ ਨੂੰ ਪਤਲਾ ਪਾਣੀ ਲਾ ਕੇ ਤਾਂ ਉਹਨੂੰ ਬੀਜਣ ਦੀ ਕਰਦੇ ਆ।
ਜੀ। ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅੱਗੇ ਮੌਸਮ ਗਰਮ ਹੁੰਦਾ, ਲੋਆਂ ਚੱਲਦੀਆਂ,
ਹੂੰ।
ਮਤਲਬ ਕਿ ਉਸ ਤੋਂ ਬਾਅਦ ਲੋ ਦੇ ਨਾਲ ਥੱਲੇ ਡੂੰਘਾ ਪਾਣੀ ਵਾਹਣ ਵਾਹਿਆ ਨਹੀਂ ਹੁੰਦਾ, ਉਹ ਛੇਤੀ ਮੱਚਣ ਲੱਗ ਜਾਂਦਾ ਤੇ ਮੱਚਣ ਫਿਰ ਛੋਟੇ ਉਗਦੇ ਨੂੰ ਹੀ ਉਹ ਪਾਣੀ ਲਾਉਣਾ ਪੈਂਦਾ ਕਿਉਂਕਿ ਮੱਚਦਾ ਉਹ।
ਜੀ। ਜੀ।
ਪਾਣੀ ਲਾਉਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਆਮ ਭਾਸ਼ਾ ਦੇ ਵਿੱਚ ਜੱਟ ਕੀ ਭਾਸ਼ਾ ਕਹਿੰਦੇ ਨਰਮਾ ਘੁੱਟਿਆ ਗਿਆ ਜੀ।
ਹਾਂਜੀ।
ਘੁੱਟਿਆ ਗਿਆ ਭਾਵ ਜੋ ਛੋਟੇ ਨੂੰ ਪਾਣੀ ਲੱਗ ਗਿਆ ਤਾਂ ਉਹਦੇ ਹਵਾ ਦਾ ਜਿਹੜਾ ਸੰਚਾਰ ਉਹ ਘਟ ਜਾਂਦਾ ਹੈ ਤੇ ਨਾਲ ਇੱਕ ਇਹ ਵੀ ਉੱਥੇ ਪ੍ਰੋਬਲਮ ਹੋ ਜਾਂਦੀ ਹੈ, ਨਾਲ ਦੀ ਨਾਲ ਜਿਹੜੇ ਨਦੀਨ ਆ ਪੱਠੇ ਉਹ ਹਰੇ ਹੋ ਜਾਂਦੇ ਆ।
ਜੀ। ਠੀਕ ਹੈ। ਉਹ ਵੀ ਹੋ ਜਾਂਦਾ।
ਤੇ ਉਸ ਵੇਲੇ ਇਹ ਹੈ ਕਿ ਨਰਮਾ ਹੁੰਦਾ ਛੋਟਾ, ਸੀਲਰ ਹੈ ਜਿਹੜਾ ਕਿਸਾਨ ਨੂੰ ਮਾਰ ਨਹੀਂ ਸਕਦਾ, ਕਿਉਂਕਿ ਜੇ ਸੀਲਰ ਮਾਰਦਾ ਨਰਮਾ ਮਿੱਟੀ ਥੱਲੇ ਅੱਟਿਆ ਜਾਂਦਾ, ਨੱਪਿਆ ਜਾਂਦਾ।
ਠੀਕ ਹੈ। ਠੀਕ ਹੈ ਜੀ।
ਤੇ ਜੇਕਰ ਉਹ ਨਦੀਨ ਨਾਸ਼ਕ ਕਰਦਾ ਮੈਂ ਪੈਂਡੀਮੈਥਾਲਿਨ ਵਗੈਰਾ, ਤਾਂ ਉਹ ਵੀ ਇਹ ਹੈ ਵੀ ਉੱਪਰ ਹੈ ਜਿਹੜੀ ਵਾਹਣ ਦੇ ਉੱਪਰ ਪਰਤ ਬਣਾਉਂਦੀ ਹੈ, ਉਹ ਹੋਰ ਵੀ ਵਾਹਣ ਨੂੰ ਸਖਤ ਕਰ ਦਿੰਦੀ ਹੈ ਤੇ ਜਿਹਦੇ ਨਾਲ ਆ ਨਰਮਾ ਇੱਕ ਵਾਰ ਜਿਹੜਾ ਖੜ ਜਾਂਦਾ।
ਹਾਂਜੀ। ਜੀ। ਠੀਕ ਹੈ ਜੀ। ਖੜ ਜਾਂਦਾ।
ਤੇ ਜੇ ਇਹ ਹੈ ਵੀ ਜੇ ਉਸ ਸਟੇਜ ਤੇ ਕੱਖਾਂ ਦੇ ਨਦੀਨ ਵੀ ਨਦੀਨ ਨੂੰ ਜੇ ਲੇਬਰ ਲਾ ਕੇ ਕਰਦਾ ਤਾਂ ਉਹ ਲੇਬਰ ਵੀ ਬਹੁਤ ਮਹਿੰਗੀ ਪੈਂਦੀ ਹੈ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਗਲੀ ਗੱਲ ਹੋਰ ਹੈ, ਜਦੋਂ ਪਹਿਲਾ ਪਾਣੀ ਛੇਤੀ ਲੱਗ ਜਾਂਦਾ, ਜੜ ਉਹਦੀ ਡੂੰਘੀ ਜਾਂਦੀ ਨਹੀਂ, ਤੇ ਜਿਹੜਾ ਬਾਰ-ਬਾਰ ਜਿਹੜਾ ਦੁਬਾਰਾ ਜਿਹੜੇ ਅਗਲੇ ਪਾਣੀ ਵੀ ਛੇਤੀ ਮੰਗਦਾ ਫਿਰ ਨਰਮਾ।
ਹੂੰ ਹੂੰ। ਜੀ, ਯਾਨੀ ਕਿ ਇਹ ਜਿਹੜੀਆਂ ਗੱਲਾਂ ਹੋ ਗਈਆਂ, ਇਹਨਾਂ ਦਾ ਧਿਆਨ ਰੱਖਿਆ ਜਾਵੇ ਕਿ ਪਹਿਲਾ ਪਾਣੀ ਜਿਹੜਾ ਹੈਗਾ ਆਪਣਾ ਥੋੜਾ ਜਿਹਾ ਲੇਟ ਹੋ ਜਾਵੇ ਉਹਦੇ ਨਾਲ।
ਆ ਹਾਂ, ਇਹ ਉਹੀ ਗੱਲ ਆਪਾਂ ਕਰਦੇ ਵੀ ਡੂੰਘੀ ਵਹਾਈ ਹੈ ਜਿਹੜੀ ਨਾ, ਅਸਲ ਸੁੱਕਾ ਵਾਹਣ ਆ ਜਿਹੜਾ ਡੂੰਘਾ ਵਾਹ ਕੇ ਬੀਜਿਆ ਜਾਵੇ, ਤਾਂ ਉਹਦੇ ਨਾਲ ਇਹ ਹੈ ਕਿ ਜਿਹੜਾ ਪਹਿਲਾ ਪਾਣੀ ਹੈ ਤੇ ਉਹ ਜਾੜੇ ਦੀ ਜਿਹੜੀਆਂ ਇਹ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਿ ਜਿਹੜੀਆਂ ਸਾਡੀਆਂ ਬੀਟੀ ਹਾਈਬ੍ਰਿਡ ਨੇ, ਜੜ ਇਹਨਾਂ ਦੀ ਮੂਸਲੀ ਨਾ ਹੋ ਕੇ ਪਾਸੇ ਨੂੰ ਫੈਲਦੀ ਹੈ।
ਜੀ। ਹੂੰ ਜੀ।
ਤੇ ਜਦੋਂ ਅਸੀਂ ਪਤਲਾ ਪਾਣੀ ਲਾ ਦਿੰਦੇ ਆ ਤਾਂ ਉਹ ਫਿਰ ਸ਼- ਪਾਣੀ ਹੈ ਜਿਹੜਾ ਉੱਪਰੋਂ ਜੜ ਨੂੰ ਮਿਲ ਜਾਂਦਾ, ਉਹ ਡੂੰਘੀ ਨਹੀਂ ਜਾਂਦੀ।
ਠੀਕ ਹੈ।
ਡੂੰਘੀ ਵਹਾਈ ਇਸ ਕਰਕੇ ਜ਼ਰੂਰੀ ਹੈ ਕਿ ਡੂੰਘੀ ਉਹਦੇ ਨਾਲ ਅ, ਆਪਣੀ ਜਿਹੜੀ ਹੈ ਭਰਮੀ ਰੌਣੀ ਹੋ ਜਾਣੀ ਹੈ ਤੇ ਪਹਿਲਾ ਕੋਰ ਪਾਣੀ ਹੈ ਜਿਹੜਾ ਜਿਹਨੂੰ ਫਿਰ ਪਹਿਲਾ ਪਾਣੀ ਕਹਿ ਦਿੰਦੇ ਹਾਂ, ਉਹ ਓਨਾ ਹੀ ਅਸੀਂ ਪਿੱਛੇ ਲੇਟ ਲੈ ਕੇ ਜਾ ਸਕਦੇ ਹਾਂ।
ਠੀਕ ਹੈ
ਉਹ ਪਾਣੀ ਦੀ ਭਾਲ ਵਾਸਤੇ ਜੜ ਨੇ ਥੱਲੇ ਨੂੰ ਜਾਣਾ ਹੈ।
ਜੀ।
ਜਦੋਂ ਡੂੰਘੀ ਵਹਾਈ ਕੀਤੀ ਹੋਈ, ਡੂੰਘੀ ਭਰਮੀ ਰੌਲੀ ਰੌਣੀ ਕੀਤੀ ਹੋਈ, ਤਾਂ ਉਹ ਥੱਲੇ ਤੱਕ ਪਾਣੀ ਹੈ ਜਿਹੜਾ ਜੜ ਨੂੰ ਮਿਲੀ ਜਾਣਾ ਤੇ ਜੜ ਨੇ ਡੂੰਘੀ ਚਲੇ ਜਾਣਾ।
ਡੂੰਘੀ ਚਲੇ ਜਾਣਾ।
ਜਿਹਦੇ ਨਾਲ ਇਹਦੇ ਚ ਕੀ ਹੈ ਕਿ ਜਿਹੜਾ ਆਪਣਾ ਪਹਿਲਾ ਪਾਣੀ ਉਹ ਛੇਤੀ ਲਾਉਣ ਦੀ ਸਾਨੂੰ ਲੋੜ ਨਹੀਂ ਪੈਂਦੀ, ਅਹ ਨਦੀਨਾਂ ਤੋਂ ਵੀ ਬਚਿਆ ਰਹਿੰਦਾ।
ਲੋੜ ਨਹੀਂ ਪੈਂਦੀ।
ਤੇ ਜਦੋਂ ਕੁ ਨੂੰ ਅਸੀਂ ਪਹਿਲਾ ਪਾਣੀ ਲਾਉਣੇ ਆ, ਕੋਰ ਲਾਉਣੇ ਆ, ਉਦੋਂ ਜਿਹੜਾ ਸਾਡਾ ਨਰਮਾ ਹੈ ਇਸ ਸਟੇਜ ਤੇ ਆ ਜਾਂਦਾ ਹੈ, ਅਹ ਗਿੱਠੋਂ ਉੱਚਾ ਹੋ ਜਾਂਦਾ, ਜੱਟ ਕੀ ਭਾਸ਼ਾ 'ਚ ਕਹਿ ਦਈਏ ਕਿ ਉਹ ਸੀਲਰ ਅਸੀਂ ਮਾਰ ਲੈਂਦੇ, ਮਾਰ ਮਾਰ ਸਕਦੇ ਹਾਂ।
ਹਾਂਜੀ
ਸੀਲਰ ਮਾਰ ਕੇ ਕਰੀ ਪਾੜੇ ਪੱਟ ਦਿੰਦੇ ਆ, ਉਸ ਤੋਂ ਬਾਅਦ ਨਰਮਾ ਜਿਹੜਾ ਬਹਾਲ ਹੋ ਜਾਂਦਾ, ਚੱਲ ਪੈਂਦਾ।
ਚੱਲ ਪੈਂਦਾ ਜੀ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਬਲਜਿੰਦਰ ਸਿੰਘ ਜੀ ਦਾ। ਮੈਂ ਆਸ ਕਰਦਾ ਸਮੂਹ ਦਰਸ਼ਕਾਂ ਨੇ, ਕਿਸਾਨਾਂ ਨੇ ਡਾਕਟਰ ਸਾਹਿਬ ਦੀਆਂ ਗੱਲਾਂ ਬਹੁਤ ਬਹੁਤ ਧਿਆਨ ਨਾਲ ਸੁਣੀਆਂ ਹੋਣਗੀਆਂ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਕਿਸਾਨਾਂ ਨੂੰ ਮੈਂ ਅਪੀਲ ਕਰੂੰਗਾ ਕਿ kheti gyan ate vikas ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।
ਧੰਨਵਾਦ।